ਹਨਾ ਬਾਈ ਤੇਰੇ ਆਹ ਬਾਈ ਬਿੱਕਰ ਵਾਲੇ ਭੂਰੇ, ਜਿਨ੍ਹਾਂ ਨੂੰ ਦੁਨੀਆ ਮੰਨਦੀ ਆ, ਜਿਹੜੇ ਬੰਦੇ ਲੈ ਕੇ ਗਿਆ ਜਾਂ ਜਿਨ੍ਹਾਂ ਨੇ ਫੜੇ ਆ ਜਾਂ ਜਿਨ੍ਹਾਂ ਕੋਲ ਇਹੋ ਜਿਹਾ ਰੰਗ ਕੱਢਦੇ ਆ, ਵੀ ਇਹਨਾਂ ਨੇ ਦੁਨੀਆ ਬਣਾਈ ਆ ਕਬੂਤਰਾਂ ਨੇ। ਐਂ ਹਿਸਾਬ ਲਾ ਲਓ ਤੁਸੀਂ, ਬਹੁਤ ਟੌਪ ਦੀ ਬਰੀਡ ਆ ਬਾਈ ਇਹ। ਬਾਈ ਕੱਲੇ ਪਿਓਰ ਕਾਕੇ ਵਾਲੇ ਜਾਂ ਹੋਰ ਬਲੱਡ ਪਾ ਕੇ ਕਢਾਏ ਵੇ ਆ ਇਹ?
ਨਹੀਂ, ਇਹ ਤਾਂ ਜ਼ਮੀਨ ਤੇ ਨਾ ਗਣਾ ਵਿੱਚ ਕੀਤੇ
ਜਗਮੀਤੇ ਨਿਹੰਗ ਵਾਲਿਆਂ ਦਾ ਬਲੱਡ ਪਾ ਕੇ ਕਢਾਏ ਵੇ ਆ ਇਹ।
ਇੱਕ ਉਹ ਉੱਤੇ ਬੈਠਾ ਸਿਰ ਪੁੱਟ ਉਹ
ਆਹ ਬੱਚੇ ਕੱਢੀ ਬੈਠੇ ਕਬੂਤਰ ਦੇਖੋ ਜੀ, ਆਹ ਡੱਬੇ ਨਿਕਲ ਜਾਣੇ ਵਿੱਚ ਬੱਚੇ। ਹਜੇ ਬਾਈ ਕਹਿੰਦਾ ਇੱਕ ਵੀ ਬੱਚਾ ਨਹੀਂ ਗਜਾਇਆ। ਦੇਖ ਲਓ ਤੁਸੀਂ, ਕੰਮਕਾਰ ਦੇ ਵਿੱਚ ਇੰਨਾ ਬਿਜੀ ਸੀ ਤੇ ਇੱਕ ਸੱਟ ਲੱਗ ਗਈ ਬਾਈ ਦੇ।
ਇੱਕ ਸੱਟ ਲੱਗੀ ਤੋਂ।
ਮੈਂ ਤਾਂ ਅੱਜ ਦੇਖਿਆ ਵਿਚਾਰੇ ਦੇ ਹੱਥ ਤੇ ਕਰੈਕ ਹੋ ਗਿਆ, ਕੰਮ 'ਚ ਘੜਾਮ ਪੈ ਗਿਆ। ਉਧਰੋਂ ਮਿਸਤਰੀ ਲੱਗਿਆ ਵਾ ਸੀਗਾ, ਉਧਰੋਂ ਬਾਈ ਦੇ ਸੱਟ ਲੱਗ ਗਈ। ਤੇ
ਆ ਬੈਠਾ ਦੇਖ, ਆ ਆ ਕੋਈ ਰੌਟ ਗਿਆ ਆ ਖੜੇ ਮੈਂ ਡੱਬੀ ਆ ਡੱਬੀ ਜਿਹੜੇ ਮਗਰ ਬੈਠੇ ਡੱਬੀ ਨਾਲ ਹੀ ਮੈਂ ਗਿਆ ਹੈ
ਆਹ ਬੈਠਾ ਤੁਸੀਂ ਦੇਖੋ ਤੁਸੀਂ, ਲਾਟਾਂ ਨੇ ਲਾਟਾਂ। ਆਹ ਡੱਬੀ ਦੇਖੋ ਤੁਸੀਂ, ਆਹ ਕਬੂਤਰੀ ਆ, ਮੂਹਰਲਾ ਕਬੂਤਰ ਆ ਨਾ, ਕਬੂਤਰ ਵੀ ਕਬੂਤਰੀਆਂ ਵਰਗੇ ਆ ਹਨਾ ਬਾਈ ਇਹ।
ਹਾਂ ਨਾ ਸਰੀਰ ਦੀ ਬੜੀ ਨਾਲ ਛਿੱਟੀਆਂ ਵਰਗੇ ਸਰੀਰ ਆ।
ਹੂੰ, ਉਹ ਪ- ਪਰਲੇ ਪਾਸੇ ਬੈਠਾ, ਉਹ ਕਿਹੜੀ ਬਲੱਡ ਲੈਣਾ?
ਉਹ ਆਪਣੇ ਭੂਤਾ ਦੇ ਅੱਖਾਂ ਨੇ ਸਰੋਂ ਵਰਗੀਆਂ ਅੱਖਾਂ ਦੀਆਂ।
ਅੱਛਾ, ਹਾਂ, ਸਰੋਂ ਵਰਗੀਆਂ ਅੱਖਾਂ। ਆਹ ਬੈਠੇ ਆ ਚਿੱਟੀਆਂ ਕੰਨੀਆਂ ਵਾਲੇ ਬਾਈ ਦੇ ਭੂਰੇ। ਇਹ ਕਹਿੰਦੇ ਆ ਬੱਖੀਆਂ ਕੁੱਟ ਦਾਂਗੇ। ਬਹੁਤ ਖਿਡਾਰੀਆਂ ਕੋਲੇ ਕਬੂਤਰ ਨੇ ਇਹਦੇ ਨਾਲ ਦੇ ਬਾਈ ਦੇ ਘਰੋਂ ਗਏ ਵੇ। ਇਹ ਚਿੱਟੇ ਬੱਚੇ ਵੀ ਕੱਢਦੇ ਦੇਖੋ ਬਾਈ ਤੁਸੀਂ, ਡੱਬੇ ਵੀ ਕੱਢ ਦਿੰਦੇ ਆ, ਨੀਲੇ ਵੀ ਕੱਢ ਦਿੰਦੇ ਆ, ਆਪਦੇ ਵਰਗੇ ਵੀ ਕੱਢ ਦਿੰਦੇ ਆ, ਪਰ ਜਿਹੜੇ ਖਿਡਾਰੀਆਂ ਕੋਲੇ ਕਬੂਤਰ ਗਏ ਵੇ ਆ ਤੇ ਵਿੱਚ ਬੰਦਿਆਂ ਨੇ ਨਾਂ ਵੀ ਲਿਆ ਆਪਦੀਆਂ ਇੰਟਰਵਿਊਆਂ ਦੇ ਵਿੱਚ, ਜਿਨ੍ਹਾਂ ਨੇ ਨਾਂ ਨਹੀਂ ਲਿਆ ਉਹਨਾਂ ਦਾ ਵੀ ਹੱਕ ਆ, ਮੈਂ ਤਾਂ ਕਹਿਣਾ ਲਿਆ ਕਰਨ। ਬਾਈ ਨੇ ਮੈਨੂੰ ਤਾਂ ਬਾਹਲੇ ਬੰਦਿਆਂ ਬਾਰੇ ਦੱਸਿਆ ਵੀ ਫਲਾਨਾ ਵੀ ਲੈ ਕੇ ਗਿਆ, ਉਹ ਵੀ ਲੈ ਗਿਆ ਸੀ। ਦੁੱਖ ਹੁੰਦਾ ਬਾਈ ਕਹਿੰਦਾ, ਕਹਿੰਦਾ ਯਾਰ ਜਦੋਂ ਨਾਂ ਨਹੀਂ ਲੈਂਦਾ ਫਿਰ ਐਂ ਹੁੰਦਾ ਐਵੇਂ ਹੀ ਦਿੱਤੇ। ਕਿੱਥੇ ਅਗਲਾ ਖੁਸ਼ ਹੋ ਕੇ ਦੋ ਜੋੜੇ ਹੋਰ ਦੇਵੇ, ਅਗਲਾ ਕਹਿੰਦਾ ਲੈ ਜਾ ਯਾਰ ਕੋਈ ਨਾ, ਵੀ ਇੰਨੇ ਕਬੂਤਰ ਮੈਂ ਵੀ ਕੀ ਕਰਨੇ ਆ। ਆਹ ਬਾਈ ਚਿੱਟੀ ਕਾਲੀ ਦਾ ਇਹ ਕਿਹੜਿਆਂ ਚੋਂ ਆਹ ਰੱਤ ਭੂਰੇ ਦੇ, ਇਹ ਵੱਡੇ ਚੀਨੇ ਦਾ ਇਹ ਹੈਗਾ।
ਕਿਹੜਾ? ਇਹ ਦੋ ਠੱਲਣ ਜੀਨੇ ਦਾ ਪੁੱਤਾ ਵੱਡੇ, ਇਹ ਆ ਦੋ ਠੱਲਣ ਇਹਦੀ ਪੋਤਾ ਵੀ ਇਹਦੇ ਮਗਰ ਉਹ ਪੋਤੇ ਦੇ ਛੋਟਾ ਕਾਲੇ।
ਠੀਕ ਆ ਠੀਕ ਆ, ਬਹੁਤ ਸ਼ਾਨਦਾਰ ਕਬੂਤਰ ਆ। ਇਹ ਅੱਡੋ ਅੱਡ ਬਾਈ ਨੇ ਨਾ ਰਖਣੇ ਬਣਾਏ ਵੇ ਆ, ਪੱਕੀਆਂ ਨਸਲਾਂ ਜਿਹੜੀਆਂ ਵੀ ਅੱਡੋ ਅੱਡ ਛੱਡੀ ਬੈਠਾ ਬਾਈ।